ਵੀਰ ਬਜਰੰਗੇ, ਹਰ ਹਰ ਮਹਾਦੇਵ, ਵੀਰ ਬਜਰੰਗੇ, ਹਰ ਹਰ।
ਜੀ ਸਰ, ਅੱਜ ਨਿਰਲ- ਨਿਰਜਲਾ ਇਕਾਦਸ਼ੀ ਨੂੰ ਵੇਖ ਕੇ ਜਿਹੜਾ ਤੁਹਾਡੇ ਵੱਲੋਂ ਲੰਗਰ ਲਗਾਇਆ ਗਿਆ, ਇਹਦੇ ਬਾਰੇ ਦੱਸ ਦਿਓ।
ਸਭ ਤੋਂ ਪਹਿਲੇ ਤੇ ਸਾਰੇ ਦੇਸ਼ ਵਾਸੀਆਂ ਨੂੰ ਅੱਜ ਨਿਰਜਲਾ ਇਕਾਦਸ਼ੀ ਦੀਆਂ ਲੱਖ ਲੱਖ ਵਧਾਈਆਂ ਸਾਰੇ ਭਰਾਵਾਂ ਨੂੰ। ਤੇ ਇਹ ਜੋ ਲੰਗਰ ਜੀ ਨਿਰਜਲਾ ਇਕਾਦਸ਼ੀ ਦਾ ਹਰ ਸਾਲ ਦੀ ਤਰ੍ਹਾਂ ਸ਼ਿਵ ਮੰਦਰ ਬਹਿਰਾਮਪੁਰ ਚੌਕ ਵੱਲੋਂ ਸਾਰਿਆਂ ਦੇ ਸਹਿਯੋਗ ਨਾਲ ਇਹ ਜਿਹੜਾ ਛਬੀਲ ਦਾ ਭੰਡਾਰਾ ਚੱਲਦਾ ਜੀ। ਔਰ ਅੱਜ ਕਈ ਹੋਰ ਵੀ ਸੇਵਾਦਾਰ ਆਏ ਰਹੇ। ਪਹਿਲੇ ਆਲੂ ਪੂਰੀ ਦਾ ਲੰਗਰ ਲੱਗੇ ਦਾ ਸੀ, ਫਿਰ ਉਸ ਤੋਂ ਬਾਅਦ ਕੋਲਡ ਡਰਿੰਕ ਦਾ ਸੀ, ਹੁਣ ਛਬੀਲ ਚੱਲ ਰਹੀ ਹੈ ਹਲੇ। ਤੇ ਇਸ ਤੋਂ ਬਾਅਦ ਜੀ ਗਾਜਰਾਂ ਦਾ ਮੁਰੱਬਾ ਸਾਰੀਆਂ ਸੰਗਤਾਂ ਵਾਸਤੇ ਵੀ ਪ੍ਰਸ਼ਾਦ ਦੇ ਤੌਰ ਤੇ ਸਾਰਿਆਂ ਨੂੰ ਵਰਤਾਇਆ ਜਾਏਗਾ। ਤੇ ਸਾਰੇ ਮਹੱਲਾ ਦੇ ਸਹਿਯੋਗ ਦੇ ਨਾਲ, ਸਾਰੇ ਮੇਰੇ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਜਿਹੜਾ ਸੀ ਹਰ ਸਾਲ, ਕਾਫੀ ਸਾਲ ਹੋ ਗਿਆ, ਹੁਣ ਤਾਂ ਸਾਡੇ ਵੀ ਦਿਮਾਗ 'ਚ ਨਿਕਲ ਗਈ ਕਿੰਨੇ ਕੁ ਸਾਲ ਹੋ ਗਿਆ। ਤੇ ਇੱਕ ਵਾਰੀ ਫੇਰ ਸਾਰੇ ਹੀ ਦੇਸ਼ ਵਾਸੀਆਂ ਨੂੰ ਨਿਰਜਲਾ ਇਕਾਦਸ਼ੀ ਦੀਆਂ ਲੱਖ ਲੱਖ ਵਧਾਈਆਂ। ਹਰ ਹਰ ਮਹਾਦੇਵ, ਘਰ ਘਰ ਮਹਾਦੇਵ, ਜੈ ਭੋਲੇਨਾਥ।
ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਜੀ ਜਿਹੋ ਜਿਹਾ ਹੁਣ ਮਾਹੌਲ ਚੱਲਣ ਦਾ ਵਾ, ਸਾਰੇ ਦੇਸ਼ ਵਾਸੀਆਂ ਨੂੰ ਇਹੋ ਚਾਹੀਦਾ ਵੀ ਆਪਸ ਵਿੱਚ ਜਿਹੜੀ ਪ੍ਰੇਮ ਭਾਵਨਾ ਬਣਾ ਕੇ ਰੱਖਣੀ ਚਾਹੀਦੀ ਆ। ਤੇ ਅੱਜ ਕੱਲ੍ਹ ਆਪਸ 'ਚ ਹਿੰਦੂ, ਮੁਸਲਿਮ, ਸਿੱਖ, ਈਸਾਈ ਦੇ ਨਾਮ ਤੇ ਤੇ ਧਰਮਾਂ ਦੇ ਨਾਂ ਤੇ ਇੱਕ ਦੂਜੇ ਨੂੰ ਲੜਾਇਆ ਜਾ ਰਿਹਾ ਵਾ। ਤੇ ਸਾਰੀ ਹੀ ਪਬਲਿਕ ਨੂੰ ਇਹ ਸਾਡੇ ਵੱਲੋਂ ਮਹਾਰਾਜ ਸੰਕੇਤ ਹੈ ਕਿ ਸੁਚੇਤ ਰਹਿਣਾ ਵਾ, ਕਿਸੇ ਦੀਆਂ ਗੱਲਾਂ ਵਿੱਚ ਆਣ ਕੇ ਆਪਸੀ ਆਪਸ ਭੈਣ ਭਰਾਵਾਂ ਵਿੱਚ ਜਿਹੜਾ ਝਗੜਾ ਨਹੀਂ ਹੋਣਾ ਚਾਹੀਦਾ ਤੇ ਸਤਰਕ ਰਹਿਣਾ ਚਾਹੀਦਾ ਹਮੇਸ਼ਾ। ਇੱਕ ਵਾਰੀ ਫੇਰ ਨਿਰਜਲਾ ਇਕਾਦਸ਼ੀ ਦੀਆਂ ਲੱਖ ਲੱਖ ਵਧਾਈ।